ਦੇਖੋ, ਅੱਤਵਾਦ ਦਾ ਇੰਨਾ ਘਿਨਾਉਣਾ ਰੂਪ ਦੇਖਣ ਨੂੰ ਮਿਲਿਆ, ਅਸੀਂ ਟੀਵੀਆਂ 'ਤੇ, ਸੋਸ਼ਲ ਮੀਡੀਆ 'ਤੇ ਦੇਖ ਰਹੇ ਹਾਂ ਅਤੇ ਜਿਹੜੀ ਫੈਮਲੀਆਂ ਨਾਲ ਇਹ ਹੋਇਆ, ਮੈਂ ਸਮਝਦਾ ਮੌਤ ਇੰਨੀ ਨੇੜਿਓਂ ਦੇਖੀ ਆ ਉਸ ਲੇਡੀ ਨੇ ਜਿਹਦਾ ਘਰ ਵਾਲਾ ਉਹਦੇ ਸਾਹਮਣੇ ਮਾਰਤਾ ਵੀ ਤੁਸੀਂ ਹਿੰਦੂ ਹੋ ਮੁਸਲਮਾਨ ਪੁੱਛ ਕੇ। ਅਤੇ ਮੈਂ ਸਮਝਦਾ ਵੀ ਇਹ ਹਿੰਦੂ ਮੁਸਲਮਾਨ ਦੀ ਲੜਾਈ ਨਹੀਂ ਹੈ, ਅੱਤਵਾਦੀ ਦਾ ਕੋਈ ਧਰਮ ਨਹੀਂ ਹੁੰਦਾ, ਕੋਈ ਕੁਛ ਨਹੀਂ ਹੁੰਦਾ। ਇਹ ਇੱਕ ਅੱਤਵਾਦ ਇੱਕ ਇਹ ਗੰਦਾ ਕੀੜਾ ਆ ਜਿਹੜਾ ਅੱਜ ਸਾਡੇ ਦੇਸ਼ 'ਚ ਆਇਆ। ਅਤੇ ਮੈਂ ਸਮਝਦਾ ਸਰਕਾਰਾਂ ਆਲ ਪਾਰਟੀ ਜਿਹੜੀ ਮੀਟਿੰਗ ਚੱਲਦੀ ਪਈ ਹੈ, ਇਕੱਠੇ ਹੋ ਕੇ ਕਰਦੇ ਪਏ ਆ। ਅਤੇ ਬੀ ਏ ਇੰਡੀਅਨ ਅੱਜ ਹਰ ਸਰਕਾਰ, ਚਾਹੇ ਸਾਡੀ ਵਿਚਾਰਧਾਰਾ ਦੀ ਲੜਾਈ ਹੁੰਦੀ ਹੈ, ਚਾਹੇ ਅਸੀਂ ਇਲੈਕਸ਼ਨ ਲੜਦੇ ਹਾਂ, ਪਰ ਬੀ ਏ ਇੰਡੀਅਨ ਅੱਜ ਜੇ ਸਾਡੇ ਭਾਰਤ ਦੇਸ਼ 'ਚ ਕੋਈ ਗੱਲ ਹੋਈ ਆ ਅਤੇ ਜੇ ਕੋਈ ਅੱਤਵਾਦੀਆਂ ਨੇ ਇੱਦਾਂ ਹਮਲਾ ਕਰਨ ਦੀ ਕੋਸ਼ਿਸ਼ ਕੀਤੀ ਹੈ, ਤਾਂ ਮੈਨੂੰ ਖੁਸ਼ੀ ਆ ਵੀ ਸਾਰੇ ਇਕੱਠੇ ਹੋ ਕੇ, ਬੀ ਏ ਇੰਡੀਅਨ ਹੋ ਕੇ ਅਸੀਂ ਇਕੱਠੇ ਹੋ ਕੇ ਲੜ ਰਹੇ ਹਾਂ।
ਕੇਂਦਰ ਸਰਕਾਰ ਵੱਲੋਂ ਬਹੁਤ ਛੇਤੀ ਇਸ ਦੇ ਉੱਤੇ ਜਿਹੜਾ ਹੈਗਾ ਨਾ ਧਿਆਨ ਦਿੱਤਾ ਗਿਆ ਹੈਗਾ ਤੇ ਪਾਕਿਸਤਾਨ ਦੇ ਨਾਲ ਰਿਲੇਟਡ ਕਈ ਚੀਜ਼ਾਂ ਨੂੰ ਬੰਦ ਕਰ ਦਿੱਤਾ ਗਿਆ ਹੈਗਾ।
ਜੀ। ਜੀ। ਜੀ, ਦੇਖੋ, ਇਹ ਇੱਕ ਬੜਾ ਬਿੱਗ ਇਸ਼ੂ ਹੈ, ਨੈਸ਼ਨਲ ਇਸ਼ੂ ਹੈ, ਸਾਡੇ ਦੇਸ਼ ਦੀ ਪ੍ਰੈਸਟੀਜ ਦਾ ਇਸ਼ੂ ਬਣ ਗਈ ਹੈ ਇੱਕ ਗੱਲ। ਇੱਕ ਸਾਡੇ ਅੱਤਵਾਦੀ ਆ ਕੇ ਸਾਡੇ ਦੇਸ਼ ਨੂੰ, ਦੇਸ਼ 'ਚ ਜਿਹੜੇ ਜਿੱਥੇ ਹਿੰਦੂ ਸਿੱਖ ਦੀ ਗੱਲ ਨਾ ਕਰੀਏ, ਪਰ ਹਿੰਦੂਆਂ ਦੀ ਗਿਣਤੀ ਜ਼ਿਆਦਾ, ਉੱਥੇ ਪੁੱਛ ਕੇ ਆਪਾਂ ਕਿਸੇ ਵੀ ਧਰਮ ਦੇ ਲੋਕ, ਮੈਂ ਸਮਝਦਾ ਚਾਹੇ ਉਹ ਮੁਸਲਮਾਨ ਹੁੰਦਾ ਚਾਹੇ ਹਿੰਦੂ ਹੁੰਦਾ, ਆਪਾਂ ਕਿਸੇ ਦਾ ਧਰਮ ਪੁੱਛ ਕੇ ਮਾਰਦੇ ਪਏ ਹਾਂ। ਇਹ ਸਾਡੇ ਦੇਸ਼ ਦੇ ਪ੍ਰੈਸਟੀਜ ਦਾ ਇਸ਼ੂ ਬਣ ਚੁੱਕਿਆ ਸੀ ਅਤੇ ਇਹਦੇ 'ਤੇ ਸਖਤ ਤੇ ਸਖਤ ਕਾਰਵਾਈ ਲੈਣੀ ਜਾਂ ਸਟੈਪ ਚੱਕਣਾ ਬਹੁਤ ਜ਼ਰੂਰੀ ਸੀ।
ਸ਼ਰਮਾ, ਸਮਾਜ ਸੇਵਿਕ। ਜੋ ਕਿ ਜੰਮੂ ਕਸ਼ਮੀਰ 'ਚ ਘਟਨਾ ਹੋਈ ਆ, ਬਹੁਤ ਹੀ ਨਿੰਦਿਆਯੋਗ ਹੈ। ਇਹਦੇ ਵਿੱਚ 27 ਲੋਕਾਂ ਦੀ ਕਹਿੰਦੇ ਡੈਥ ਹੋ ਚੁੱਕੀ ਹੈ। ਅਤੇ ਮੈਂ ਕਹਿੰਦਾ ਕਿਸੇ ਦਾ ਧਰਮ ਪੁੱਛ ਕੇ ਉਹਨੂੰ ਗੋਲੀ ਮਾਰਨਾ ਬਹੁਤ ਨਿੰਦਿਆਯੋਗ ਗੱਲ ਹੈ। ਇਹ ਆਪਾਂ ਮੰਨਦੇ ਹਾਂ ਗੁਰੂਆਂ ਫਕੀਰਾਂ ਦੀ ਧਰਤੀ ਆ, ਠੀਕ ਹੈ ਇੰਡੀਆ, ਅਤੇ ਉਰੇ ਆਪਾਂ ਧਰਮਾਂ ਦੇ ਨਾਂ 'ਤੇ ਲੜੀਏ, ਇੱਕ ਦੂਜੇ ਨੂੰ ਮਾਰੀਏ, ਬਹੁਤ ਗਲਤ ਗੱਲ ਆ। ਜੋ ਕਿ ਪਾਕਿਸਤਾਨ ਨੇ ਇਹ ਕੰਮ ਕੀਤਾ ਏ, ਹਿੰਦੂ, ਮੁਸਲਮਾਨ, ਸਿੱਖ ਭਾਈਚਾਰੇ ਨੂੰ ਲੜਾਉਣ ਦੀ ਕੋਸ਼ਿਸ਼ ਕੀਤੀ ਆ, ਬਹੁਤ ਨਿੰਦਿਆਯੋਗ ਹੈ। ਅੱਜ ਜੋ ਕਿ ਇੱਕ ਮੀਟਿੰਗ ਬੁਲਾਈ ਗਈ ਹੈ, ਸਾਰੇ ਪਾਰਟੀਆਂ ਇਕੱਠੀਆਂ ਹੋ ਕੇ ਜੋ ਕਿ ਐਕਸ਼ਨ ਲੈ ਰਹੇ ਆ, ਬਹੁਤ ਵਧੀਆ ਹੈ ਵੀ ਜੋ ਕਿ ਪਤਾ ਲੱਗਿਆ, ਦੂਜੇ ਦੇਸ਼ਾਂ ਨੂੰ ਵੀ ਪਤਾ ਲੱਗੇ ਵੀ ਪਾਰਟੀਆਂ ਭਾਵੇਂ ਅਲੱਗ ਅਲੱਗ ਨੇ, ਠੀਕ ਆ, ਦੇਸ਼ ਲਈ ਉਹ ਇੱਕ ਨੇ। ਅਤੇ ਮੈਨੂੰ ਬਹੁਤ ਵਧੀਆ ਲੱਗਿਆ ਜੀ ਅੱਜ ਜੋ ਕਿ ਇੱਕ ਮੀਟਿੰਗ ਬੁਲਾਈ ਗਈ ਹੈ ਸਾਰੀ ਪਾਰਟੀਆਂ ਨੂੰ। ਮੈਂ ਕਹਿੰਦਾ ਜੋ ਵਧੀਆ ਸਖਤ ਤੋਂ ਸਖਤ ਕਾਰਵਾਈ ਸਾਡੇ ਸਰਕਾਰ ਲਵੇ ਤਾਂ ਉਹਨਾਂ ਨੂੰ ਪਤਾ ਲੱਗੇ ਵੀ ਇੰਡੀਆ ਨਾਲ, ਭਾਰਤ ਨਾਲ ਪੰਗਾ ਲੈਣ ਦੀ ਕੀ ਨਤੀਜੇ ਹੋ ਸਕਦੇ ਆ।
ਮੇਰਾ ਨਾਮ ਸਰ ਵਿਸ਼ਵਾਮਿੱਤਰ ਪਾਂਡੇ ਹੈ ਅਤੇ
ਜਿਹੜਾ ਪਹਿਲਗਾਮ ਹਮਲਾ ਹੋਇਆ ਆਤੰਕੀਆਂ ਦਾ, ਉਹਨੂੰ ਤੁਸੀਂ ਕਿਸ ਤਰ੍ਹਾਂ ਦੇਖਦੇ ਹੋ ਔਰ ਅੱਜ ਤੁਸੀਂ ਮੀਟਿੰਗ ਬੁਲਾਈ ਹੈ?
ਹਾਂਜੀ ਸਰ, ਜਿਹੜਾ ਕੰਮ ਹੋਇਆ ਬਹੁਤ ਦੁਰਭਾਗਯਪੂਰਨ ਆ ਇਹ ਤਾਂ। ਨਾਲੇ ਜੇ ਆਪਾਂ ਟੈਰਰਿਜ਼ਮ ਦੇ ਹਿਸਾਬ ਨਾਲ ਦੇਖੀਏ, ਇਹ ਥੋੜ੍ਹਾ ਜਿਹਾ ਅਲੱਗ ਚੀਜ਼ ਹੋਈ ਆ, ਕਿਉਂਕਿ ਇੱਥੇ ਬੰਦਿਆਂ ਨੂੰ ਮਾਰਨ ਤੋਂ ਪਹਿਲਾਂ ਉਹਨਾਂ ਤੋਂ ਪੁੱਛਿਆ ਗਿਆ ਵੀ ਤੁਸੀਂ ਹਿੰਦੂ ਹੋ, ਜਿਹੜੇ ਮੁਸਲਮਾਨ ਉਹ ਸਾਈਡ 'ਤੇ ਹੋ ਜਾਓ। ਇਹ ਚੀਜ਼ ਸਭ ਤੋਂ ਮਾੜੀ ਚੀਜ਼ ਆ, ਕਿਉਂਕਿ ਜੇ ਹਿੰਦੂ ਦੀ ਗੱਲ ਕਰੀਏ ਤਾਂ ਹਿੰਦੂ ਦੋ ਚੀਜ਼ਾਂ ਨਾਲ ਬਣਿਆ, ਸ਼ਸਤਰ ਅਤੇ ਸ਼ਾਸਤਰ ਦੋਨਾਂ ਨਾਲ। ਅਤੇ ਸ਼ਾਸਤਰ ਲੋਕਾਂ ਨੂੰ ਬਹੁਤ ਆਉਂਦੇ ਆ। ਲੋਕ ਮੰਦਰ ਦੇ ਵਿੱਚ ਜਾ ਕੇ ਜੈ ਸ਼੍ਰੀ ਰਾਮ ਜ਼ਰੂਰ ਕਹਿੰਦੇ ਆ, ਪਰ ਲੋਕ ਇਹ ਭੁੱਲ ਚੁੱਕੇ ਆ ਵੀ ਜਦੋਂ ਸ਼੍ਰੀ ਰਾਮ ਜੀ ਨੇ ਘਰ ਛੱਡਿਆ ਸੀਗਾ ਅਤੇ ਉਹਨਾਂ ਨੇ ਨਾਲ ਆਪਣੇ ਧਨੁਸ਼ ਅਤੇ ਬਾਣ ਵੀ ਚੱਕਿਆ ਸੀਗਾ, ਕਿਉਂਕਿ ਆਪਣੀ ਰੱਖਿਆ ਆਪ ਕਰਨੀ ਪੈਂਦੀ ਆ, ਕਿਸੇ ਨੇ ਨਹੀਂ ਆ ਕੇ ਕਰਨੀ। ਹੁਣ ਤੁਸੀਂ ਆਹੀ ਗੱਲ ਦੇਖ ਲਓ ਵੀ ਉੱਥੇ 25 ਜਾਣੇ ਸੀਗੇ, 25 ਹਿੰਦੂ ਮਾਰੇ ਗਏ, ਵਿੱਚ ਇੱਕ ਸਾਡਾ ਕਸ਼ਮੀਰੀ ਮੁਸਲਮਾਨ ਭਰਾ ਵੀ ਮਾਰਿਆ ਗਿਆ, ਠੀਕ ਆ। ਪਰ ਜੇ ਹਿੰਦੂਆਂ ਦੀ ਆਪਾਂ ਗੱਲ ਕਰੀਏ, ਸਿਰਫ 25 ਦੇ ਵਿੱਚੋਂ ਕਿਸੇ ਇੱਕ ਬੰਦੇ ਦੇ ਕੋਲ ਵੀ ਵੈਪਨ ਕੋਈ ਸੀਗਾ ਹੀ ਨਹੀਂ। ਵੈਪਨ ਜ਼ਰੂਰੀ ਅਸਲਾ ਨਹੀਂ ਹੁੰਦਾ, ਬੰਦੂਕ ਗੋਲੀ ਨਹੀਂ ਹੁੰਦੀ, ਇੱਕ ਛੋਟੀ ਜਿਹੀ ਕਿਰਪਾਨ ਵੀ ਨਾ ਵੈਪਨ ਦੇ ਤੌਰ 'ਤੇ ਹੀ ਦੇਖੀ ਜਾਂਦੀ ਆ। ਜੇ 25 ਲੋਕਾਂ ਦੇ ਵਿੱਚੋਂ ਇੱਕ ਬੰਦੇ ਕੋਲ ਵੀ ਵੈਪਨ ਹੁੰਦਾ ਕੋਈ, ਅਤੇ ਉਹ ਜਿਹੜੇ ਚਾਰ ਅੱਤਵਾਦੀ ਸੀਗੇ ਉਹਨਾਂ ਨੂੰ ਸੋਚਣਾ ਪੈਂਦਾ ਅਟੈਕ ਕਰਨ ਤੋਂ ਪਹਿਲਾਂ, ਅਤੇ ਆਪਣੇ ਕੋਲ ਵੀ ਇੱਕ ਪੋਸੀਬਿਲਿਟੀ ਹੋ ਜਾਂਦੀ ਵੀ ਆਪਾਂ ਉਹਦੇ ਵਿੱਚੋਂ ਚਾਰ ਦੇ ਵਿੱਚ ਕਿਸੇ ਇੱਕ ਨੂੰ ਆਪਾਂ ਮਾਰ ਸਕਦੇ ਸੀਗੇ, ਜੇ ਆਪਣੇ ਕੋਲ ਇੱਕ ਵੈਪਨ ਹੁੰਦਾ, ਅਤੇ ਇੱਕ ਵੈਪਨ 10 ਲੋਕਾਂ ਦੀ ਜਾਨ ਵੀ ਬਚਾ ਸਕਦਾ ਸੀ।
ਸਰ, ਤੁਸੀਂ ਕਿਸ ਤਰ੍ਹਾਂ ਦੇਖਦੇ ਹੋ, ਨਿਰਦੋਸ਼ ਲੋਕਾਂ ਦੀ ਹੱਤਿਆ ਕੀਤੀ ਗਈ ਹੈ ਔਰ ਆਤੰਕਵਾਦੀ ਜਿਹੜੇ ਹੈਗੇ ਆ ਉਹਨਾਂ ਨੇ ਪਹਿਲਾਂ ਧਰਮ ਪੁੱਛਿਆ?
ਜੀ।
ਧਰਮ ਪੁੱਛਿਆ। ਸਭ ਤੋਂ ਵੱਡੀ ਗੱਲ ਇਹ ਕਿ ਉਹਨਾਂ ਨੇ ਪੁੱਛਿਆ ਕਿ ਤੁਹਾਡਾ ਧਰਮ ਕੀ ਹੈ। ਉਸ ਤੋਂ ਬਾਅਦ ਉਹਨਾਂ ਨੇ ਪੁੱਛਿਆ ਕਿ ਤੁਹਾਨੂੰ ਇਸਲਾਮ ਦੇ ਜੋ ਪੰਨੇ ਜੋ ਵੀ ਹੈਗੇ ਉਹਨਾਂ ਦੇ ਤੁਹਾਨੂੰ ਆਉਂਦੇ ਆ? ਜਿਹੜਾ ਬੰਦਾ ਕਹਿੰਦਾ ਆਉਂਦੇ ਆ, ਉਹਨੂੰ ਕਹਿੰਦਾ ਤੁਸੀਂ ਸਾਈਡ 'ਤੇ ਹੋ ਜਾਓ। ਬਹੁਤ ਬਹੁਤ ਜ਼ਿਆਦਾ ਗਲਤ ਹੋਇਆ। ਇਹਦੇ ਵਾਸਤੇ ਸੈਂਟਰ ਗੌਰਮੈਂਟ ਨੇ, ਚਲੋ ਸਾਡੀ ਸਰਕਾਰ ਨੇ ਨਾਲ ਹੀ ਐਕਸ਼ਨ ਲਿੱਤਾ, ਹੋਰ ਵੀ ਲੈ ਰਹੀ ਅੱਗੇ, ਉਹ ਕੰਮ ਕਰ ਰਹੀ ਆ। ਜਿਵੇਂ ਪਾਕਿਸਤਾਨ ਦਾ ਦੋ ਚਾਰ ਚੀਜ਼ਾਂ ਉਹਨਾਂ ਦੇ ਨਾਲ ਹੀ ਜਿਹੜੇ ਹੈਗੇ ਆ ਲਾ ਤੇ ਉਹਨਾਂ 'ਤੇ ਕਿ ਉਹਨਾਂ ਦਾ ਪਾਣੀ ਨਹੀਂ ਦਾ ਨਹੀਂ ਕਰਾਂਗੇ ਅਸੀਂ। ਪਰ ਚਲੋ ਘਟਿਆ, ਬਹੁਤ ਗਲਤ ਹੋਇਆ ਜੋ ਹੋਇਆ ਅਤੇ ਸੈਂਟਰ ਗੌਰਮੈਂਟ ਦਾ ਜਲਦੀ ਐਕਸ਼ਨ ਲਵੇ। ਜਿਹੜੇ ਸਾਡੇ ਵੀਰ ਮਰੇ ਨੇ ਉਹਨਾਂ ਨੂੰ ਸ਼ਰਧਾਂਜਲੀ ਮਿਲੇ ਕਿ ਜਲਦੀ ਐਕਸ਼ਨ ਹੋਇਆ, ਜਿਨ੍ਹਾਂ ਨੇ ਕੀਤਾ ਆਤੰਕਵਾਦੀਆਂ ਨੇ, ਉਹਨਾਂ ਨੂੰ ਜਲਦੀ ਜਲਦੀ ਸਜ਼ਾ ਮਿਲੇ।